ਹੋਲੇ ਮਹੱਲੇ ਦੇ
ਅਗਿਆਨ ਅੰਧੇਰ ਬਿਨਾਸ਼।
ਸੰਗਤਾਂ ਨੂੰ
ਹਰ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪ੍ਰਗਾਸ।
ਅੱਜ ਦੁਆਬੇ ਦੇ ਵਿੱਚ ਇਹ ਬੜਾ ਪ੍ਰਸਿੱਧ
ਸੰਤ ਸੰਗ ਅੰਤਰ ਪ੍ਰਭ ਮੀਠਾ, ਨਾਮ ਪ੍ਰਭੂ ਕਾ ਲਾਗਾ ਮੀਠਾ।
ਚਹੇੜੂ, ਮਹੇੜੂ, ਮਾਧੋਪੁਰ,
ਸਰਬ ਸਮਗਰੀ, ਸਰਬ ਸਮਗਰੀ ਏਕ ਘਟ ਮਾਹੇ,
ਹਰਦਾਸਪੁਰ, ਜਲੰਧਰ ਦੀ ਸੰਗਤ, ਫਗਵਾੜੇ ਦੀ, ਅਮਰੀਕਾ ਦੀ ਸੰਗਤ, ਇੰਗਲੈਂਡ ਦੀ, ਕੈਨੇਡਾ ਦੀ, ਆਸਟ੍ਰੇਲੀਆ ਦੀ, NRI ਸੰਗਤਾਂ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾਂਦਾ ਹਰ ਸਾਲ ਲੰਗਰਾਂ ਵਾਸਤੇ। ਸਰਪੰਚ ਸਰਬਜੀਤ ਸਿੰਘ ਜੀ ਸਾਡੇ ਨਗਰ ਦੇ, ਉਹਨਾਂ ਵੱਲੋਂ ਵੀ ਬਹੁਤ ਵੱਡੀਆਂ ਸੇਵਾਵਾਂ ਕੀਤੀਆਂ ਜਾਂਦੀਆਂ। ਨਗਰ ਪੰਚਾਇਤ, ਸਾਰੇ ਹੀ ਨਗਰ ਰਲ ਮਿਲ ਕੇ ਇਲਾਕਾ ਸਾਰਾ ਹੀ ਸੰਗਤਾਂ ਦੀ ਸੇਵਾ ਕਰਦਾ ਹੋਲੇ ਮਹੱਲੇ ਤੇ। ਮਹਾਰਾਜ ਸਾਰੀਆਂ ਸੰਗਤਾਂ ਨੂੰ ਚੜ੍ਹਦੀ ਕਲਾ ਬਖਸ਼ਣ, ਸਾਰੀਆਂ ਸੰਗਤਾਂ ਨੂੰ ਫੇਰ ਦੁਬਾਰਾ ਲੱਖ ਲੱਖ ਵਧਾਈ ਹੋਵੇ। ਭੱਲਾ ਜੀ ਖਿਮਾ, ਲੰਬੜਦਾਰ ਮਨਜੀਤ ਸਿੰਘ ਜੀ ਪਹੁੰਚ, ਮਹਾਰਾਜ ਇਹਨਾਂ ਦੇ ਪਰਿਵਾਰ ਨੂੰ ਵੀ ਚੜ੍ਹਦੀ ਕਲਾ ਬਖਸ਼ੇ। ਸਾਰੇ ਸੇਵਾਦਾਰਾਂ ਨੂੰ ਮਹਾਰਾਜ ਚੜ੍ਹਦੀਆਂ ਕਲਾ ਬਖਸ਼ਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਮ।